ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਅਸੀਂ ਲੈ ਕੇ ਆਏ ਹਾਂ ਜੀ ਬਲਕਾਰ ਕੰਬਾਈਨ ਵਿਕਾਊ ਹੈ ਜੀ, 2014 ਮਾਡਲ, ਇੱਕ ਹੱਥ ਚੱਲੀ ਹੈ, ਲੋਕਲ ਚੱਲੀ ਹੈ। ਰੇਟ ਦੀ ਗੱਲ ਕਰੀਏ ਤਾਂ 6,35,000 ਰੁਪਏ ਰੇਟ ਰੱਖੇ ਗਏ। ਏਰੀਆ ਪਿੰਡ ਝੰਡੂਕੇ ਬਠਿੰਡਾ। ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਜੀ। ਬਾਕੀ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਗੱਲ ਕਰਕੇ ਤੁਸੀਂ ਕੰਬਾਈਨ ਨੂੰ ਖਰੀਦ ਸਕਦੇ ਹੋ। 88474 18056 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਬਾਕਸਰ ਮੋਟਰਸਾਈਕਲ ਵਿਕਾਊ ਹੈ ਜੀ, 2005 ਮਾਡਲ ਹੈ, 15,000 ਰੁਪਏ ਰੇਟ ਰੱਖਿਆ ਗਿਆ, 40% ਟਾਇਰਾਂ ਦੀ ਕੰਡੀਸ਼ਨ ਪਈ, ਏਰੀਆ ਫਤਿਹਗੜ੍ਹ ਸਾਹਿਬ, 15,000 ਰੁਪਏ ਦਾ ਰੇਟ ਹੈ, 2005 ਮਾਡਲ ਹੈ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। 9872709767 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬਾਕਸਰ ਮੋਟਰਸਾਈਕਲ 2005 ਮਾਡਲ ਨੂੰ 15,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸੋ, ਜੇਕਰ ਵੀਡੀਓ ਪਸੰਦ ਆਈ ਸ਼ੇਅਰ ਜ਼ਰੂਰ ਕਰ ਦਿਓ। ਸੂਣ ਵਾਲੀ ਮੱਝ ਵਿਕਾਊ ਹੈ ਜੀ, 10 ਦਿਨ ਬਾਕੀ ਨੇ, ਏਰੀਆ ਮੋਗਾ। ਸੂਣ ਵਾਲੀ ਮੱਝ ਵਿਕਾਊ ਹੈ, ਸੂਣ ਚ 10 ਦਿਨ ਬਾਕੀ ਨੇ, ਮੋਗੇ ਮੱਝ ਖੜੀ ਹੈ, ਦੇਖ ਕੇ ਖਰੀਦ ਸਕਦੇ ਹੋ। ਰੇਟ ਹੈ 90,000। ਤੋਕੜ ਨੇ ਵੀ 9 ਕਿਲੋ ਦੁੱਧ ਦਿੱਤਾ ਸੀ, ਚਾਹਵਾਨ ਵੀਰ ਹੀ ਸੰਪਰਕ ਕਰਨ, ਨੰਬਰ ਨੋਟ ਕਰ ਲਓ 78379 36139, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸਟੈਂਡਰਡ 513 ਕੰਬਾਈਨ ਵਿਕਾਊ ਆ, 2020 ਮਾਡਲ, ਕੱਲੀ ਮਸ਼ੀਨ ਸੇਲ ਕਰਨੀ ਹੈ, ਕੱਲੀ ਮਸ਼ੀਨ ਹੀ ਸੇਲ ਕਰਨੀ ਹੈ ਜੀ, 2020 ਮਾਡਲ ਹੈ, ਰੇਟ ਫੋਨ ਤੇ ਦੱਸਣਗੇ। ਡੀਲਕਸ ਮਾਡਲ, ਲੋਕਲ ਚੱਲੀ, ਏਰੀਆ ਮੈਸਰਖਾਨਾ ਮੌੜ ਮੰਡੀ। 94634 32765 ਇਸ ਨੰਬਰ ਤੇ ਫੋਨ ਕਰਕੇ ਸਟੈਂਡਰਡ 513 ਕੰਬਾਈਨ 2020 ਮਾਡਲ ਕੱਲੀ ਮਸ਼ੀਨ ਤੁਸੀਂ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ। Arjun 605 tractor ਵਿਕਾਊ ਹੈ ਜੀ, 2011 ਮਾਡਲ ਹੈ, ਚਿੱਪ ਵਾਲੀ ਕਾਪੀ, ਟਾਇਰ 90%, ਏਰੀਆ ਭਗਤਾ ਭਾਈ ਕਾ, ਸਾਈਡ ਗੇਅਰ, ਰੇਟ ਹੈ 3,85,000 ਡਿਮਾਂਡ, ਬਾਕੀ ਮੌਕੇ ਤੇ। 3,85,000 ਰੁਪਏ ਡਿਮਾਂਡ ਰੱਖੀ ਗਈ ਹੈ, ਬਾਕੀ ਤੁਸੀਂ ਮੌਕੇ ਤੇ ਬੈਠ ਕੇ ਵੀਰ ਦੇ ਨਾਲ ਰੇਟ ਵਗੈਰਾ ਤੈਅ ਕਰ ਸਕਦੇ ਹੋ। 97817 68820 ਇਸ ਨੰਬਰ ਤੇ ਫੋਨ ਕਰਕੇ Arjun 605 tractor 2011 ਮਾਡਲ 3,85,000 ਚ ਖਰੀਦ ਸਕਦੇ ਹੋ। ਬੁਲਟ ਵਿਕਾਊ ਹੈ ਜੀ, 2018 ਮਾਡਲ ਹੈ, 13,000 ਕਿਲੋਮੀਟਰ ਚੱਲਿਆ ਜੀ, ਸਿਰਫ ਰੇਟ 1,65,000, ਏਰੀਆ ਮਾਛੀਵਾੜਾ, ਏਰੀਆ ਜੀ ਮਾਛੀਵਾੜਾ। 99142 20045 ਇਸ ਨੰਬਰ ਤੇ ਫੋਨ ਕਰਕੇ ਬੁਲਟ 2018 ਮਾਡਲ 13,000 ਕਿਲੋਮੀਟਰ ਚੱਲਿਆ ਹੋਇਆ 1,65,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਵੀਡੀਓ ਵਿੱਚ ਵੀ ਵੇਖ ਸਕਦੇ ਹੋ।
ਮੱਕੀ ਬਿਜਾਈ ਮਸ਼ੀਨ ਵਿਕਾਊ ਹੈ ਜੀ, ਏਰੀਆ ਸੁਲਤਾਨਪੁਰ ਕਪੂਰਥਲਾ। ਜ਼ਿਆਦਾ ਜਾਣਕਾਰੀ ਵੀਰ ਨੂੰ ਦੱਸੀ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰ ਲਓ, 94174 94388। ਇਸ ਨੰਬਰ ਤੇ ਫੋਨ ਕਰਕੇ ਮੱਕੀ ਬਿਜਾਈ ਮਸ਼ੀਨ ਬਾਰੇ ਸਾਰੀ ਜਾਣਕਾਰੀ, ਰੇਟ ਵਗੈਰਾ ਪੁੱਛ ਕੇ ਤੁਸੀਂ ਖਰੀਦ ਸਕਦੇ ਹੋ। ਵੀਰਾਂ ਨੂੰ ਬੇਨਤੀ ਹੈ ਜੀ, ਰੇਟ ਵਗੈਰਾ ਸਾਰੀ ਜਾਣਕਾਰੀ ਭੇਜਿਆ ਕਰੋ ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਛੇਤੀ ਸੇਲ ਹੋ ਸਕੇ। 9 ਮਰਲੇ ਦੇ ਵਿੱਚ ਬਣੀ ਪੂਰੀ ਟੌਪ ਦੀ ਕੋਠੀ ਵਿਕਾਊ ਹੈ ਜੀ। A to Z complete ਹੈ, ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ, ਬਸ ਤੁਸੀਂ ਜਾ ਕੇ ਗੱਲ ਕਰਕੇ ਖਰੀਦ ਸਕਦੇ ਹੋ। ਸਾਰੀਆਂ ਸੁਵਿਧਾਵਾਂ ਨੇ, ਬਿਜਲੀ ਪਾਣੀ ਦੀ ਕੋਈ ਕਮੀ ਪੇਸ਼ੀ ਨਹੀਂ ਜੀ। ਏਰੀਆ ਹੈਗਾ ਹਰੀਕਾ ਸ਼ਹਿਰ ਪੱਟੀ, ਰੇਟ 21 ਲੱਖ ਰੁਪਏ ਡਿਮਾਂਡ ਹੈ। 9501716498 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੂਰੀ ਫੁੱਲ ਕੰਪਲੀਟ 9 ਮਰਲੇ ਦੇ ਵਿੱਚ ਬਣੀ ਕੋਠੀ 21 ਲੱਖ ਰੁਪਏ 'ਚ ਖਰੀਦ ਸਕਦੇ ਹੋ। ਘਰ ਅਰਜੈਂਟ ਸੇਲ ਕਰਨਾ ਜੀ, 40 ਮਰਲੇ ਪੂਰੇ ਹੈ, 2 ਕਨਾਲਾਂ 'ਚ ਘਰ ਬਣਿਆ ਹੋਇਆ। ਏਰੀਆ ਜੀ ਪਿੰਡ ਜੰਡੀਆਲਾ ਮਾਜਕੀ ਫਿਲੌਰ, 5 ਰੂਮ ਨੇ, ਬਰਾਂਡਾ, 2 ਕਿਚਨ, 2 ਵਾਸ਼ਰੂਮ, ਔਨ ਰੋਡ the front ਹੈ ਜੀ। ਸੜਕ ਤੋਂ ਘਰ ਤੱਕ ਪੱਕਾ ਰਸਤਾ ਆਉਂਦਾ ਹੈ। ਬਾਕੀ ਵਧੀਆ ਵੀਰ ਨੇ ਵੀਡੀਓ ਬਣਾ ਕੇ ਦਿਖਾਈ ਹੋਈ ਹੈ, ਤੁਸੀਂ ਵੇਖ ਸਕਦੇ ਹੋ ਜੀ। ਰੇਟ ਇਹਦਾ ਹੈਗਾ ਜੀ 52 ਲੱਖ ਰੁਪਏ ਡਿਮਾਂਡ, 52 ਲੱਖ ਰੁਪਏ ਡਿਮਾਂਡ ਰੱਖੀ ਗਈ ਹੈ। ਵਧੀਆ ਪਸ਼ੂਆਂ ਦੇ ਲਈ ਬਣਾਇਆ ਹੋਇਆ ਜੀ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤੇ ਬਾਕੀ ਜੇਕਰ ਕੋਈ ਵੀ ਮੇਰਾ ਵੀਰ ਕੋਠੀ ਮਕਾਨ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦਾ ਤਾਂ ਉਹ ਵੀ ਸਾਨੂੰ ਇਸ ਤਰ੍ਹਾਂ ਵੀਡੀਓ ਬਣਾ ਕੇ ਸਾਰਾ ਵੀਡੀਓ ਦੇ ਵਿੱਚ ਤੁਸੀਂ ਦਿਖਾ ਸਕਦੇ ਹੋ। ਮੇਨ ਗੇਟ ਤੋਂ ਲੈ ਕੇ ਪੂਰੀ ਵੀਡੀਓ ਬਣਾ ਕੇ ਸਾਨੂੰ ਦਿਖਾ ਸਕਦੇ ਹੋ, ਉਸ ਤੋਂ ਬਾਅਦ ਤੁਹਾਡੀ ਐਡ ਲਾਈ ਜਾਊਗੀ। ਇਹ ਘਰ ਹੈ ਜਿਹੜਾ ਜੀ 2 ਕਨਾਲਾਂ ਦੇ ਵਿੱਚ ਬਣਿਆ ਹੋਇਆ, ਪੂਰੇ 40 ਮਰਲੇ ਨੇ, 5 ਰੂਮ ਨੇ, ਬਰਾਂਡਾ, 2 ਕਿਚਨ, 2 ਵਾਸ਼ਰੂਮ, ਔਨ ਰੋਡ the front ਹੈ, ਸੜਕ ਤੋਂ ਘਰ ਤੱਕ ਪੱਕਾ ਰਸਤਾ ਆਉਂਦਾ ਜੀ। 52 ਲੱਖ ਰੁਪਏ ਡਿਮਾਂਡ ਹੈ, ਬਾਕੀ ਵੀਰ ਦੇ ਨਾਲ ਗੱਲ ਕਰਕੇ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ, 7986070472, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। NRI ਵੀਰ ਦੇ ਟਰੈਕਟਰ ਤੇ ਸੁਪਰ ਸੀਡਰ ਵਿਕਾਊ ਹੈ ਜੀ। ਸੁਪਰ ਸੀਡਰ 2021 ਮਾਡਲ, 8 ਫੁੱਟਾ, ਕੰਡੀਸ਼ਨ 90%, ਰੇਟ 1,40,000। ਸਵਰਾਜ 855 tractor 2011 ਮਾਡਲ, 3.5 ਲੱਖ ਰੁਪਏ ਰੇਟ ਮੰਗਿਆ। ਸਵਰਾਜ ਦੇ ਅਗਲੇ ਟਾਇਰ ਨਵੇਂ ਨੇ, ਪਿਛਲੇ ਟਾਇਰਾਂ ਨੂੰ ਰਬੜ ਚੜਾਈ ਹੈ, 7 ਸਾਲ ਦੀ ਗਾਰੰਟੀ ਬਾਕੀ ਹੈ। New Holland special edition 2020 model, rate ਹੈ ਜੀ 8 ਲੱਖ, ਏਰੀਆ ਗੁਰਦਾਸਪੁਰ। ਤੁਸੀਂ ਇਸ ਵੀਰ ਦੇ ਨਾਲ WhatsApp ਰਾਹੀਂ ਕਾਲ ਕਰਕੇ ਖਰੀਦ ਸਕਦੇ ਹੋ। WhatsApp number note ਕਰ ਲਓ, 0035794409785। ਇਸ ਨੰਬਰ ਤੇ ਤੁਸੀਂ WhatsApp ਰਾਹੀਂ ਕਾਲ ਕਰਕੇ ਇਸ ਵੀਰ ਦੇ ਜਿਹੜੇ ਸੰਦ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਖਰੀਦ ਸਕਦੇ ਹੋ। ਸਾਰੀ ਜਾਣਕਾਰੀ ਦੇ ਨਾਲ ਕਿ ਇਹਦੇ ਵੀਰ ਦੇ ਨਾਲ ਗੱਲ ਕਰਕੇ ਤੁਸੀਂ ਖਰੀਦ ਸਕਦੇ ਹੋ। 20 ਕਿੱਲੇ ਜ਼ਮੀਨ ਵਿਕਾਊ, ਇੱਕ ਟੱਕ 2 ਮੋਟਰਾਂ, ਰਾਜਪੁਰਾ ਤੋਂ ਸਰਹੰਦ GT road ਤੇ, 250 ਫੁੱਟ ਫਰੰਟ ਜੀਟੀ ਰੋਡ ਦਾ। ਰੇਟ ਹੈ ਜੀ 1.5 ਕਰੋੜ ਕਿੱਲੇ ਦਾ, 1.5 ਕਰੋੜ ਰੁਪਇਆ ਰੱਖਿਆ ਗਿਆ ਕਿੱਲੇ ਦਾ। 20 ਕਿੱਲੇ ਜ਼ਮੀਨ ਹੈ ਜੀ, ਇੱਕ ਟੱਕ ਹੈ, ਦੋ ਮੋਟਰ ਕਨੈਕਸ਼ਨ ਲੱਗੇ ਹੋਏ ਨੇ। ਰਾਜਪੁਰਾ ਤੋਂ ਸਰਹੰਦ ਜੀਟੀ ਰੋਡ ਤੇ 250 ਫੁੱਟ ਫਰੰਟ ਹੈ ਜੀਟੀ ਰੋਡ ਦਾ, ਰੇਟ ਹੈ 1.5 ਕਰੋੜ ਕਿੱਲੇ ਦਾ। 78891 44493 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਇੱਕ ਵਾਰ WhatsApp number ਫੇਰ ਨੋਟ ਕਰ ਲਓ, ਜੋ ਕਿ ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ, 9877988446। ਕਰਨਾ ਕੀ, ਇਸ ਨੰਬਰ ਤੇ 5 ਤੋਂ 7 ਫੋਟੋਆਂ ਪ੍ਰੋਪਰ ਵੀਡੀਓ ਬਣਾ ਕੇ ਤੁਸੀਂ ਸਾਨੂੰ ਭੇਜ ਸਕਦੇ ਹੋ। ਤੁਹਾਡੀ ਐਡ tractor ਮੇਲਾ ਚੈਨਲ, YouTube, Facebook, ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ ਇੱਥੇ ਲਾਈ ਜਾਊਗੀ। ਸੋ ਵੀਰਾਂ ਨੂੰ ਬੇਨਤੀ ਹੈ, ਜਾਣਕਾਰੀ ਪੂਰੀ ਦੱਸਿਆ ਕਰੋ ਜੀ, ਤਾਂ ਕਿ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ, ਤੁਹਾਡੀ ਹਰ ਇੱਕ ਚੀਜ਼ ਜਲਦੀ ਸੇਲ ਹੋ ਸਕੇ। ਸੋ ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਜੀ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ, ਇੱਕ ਲਾਈਕ ਇੱਕ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਦਿਆ ਕਰੋ ਜੀ। ਬਣੇ ਰਹੋ ਤੁਸੀਂ ਆਪਣੇ ਚੈਨਲ tractor ਮੇਲਾ ਐਂਡ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਦੇ ਨਾਲ। ਇਸੇ ਤਰ੍ਹਾਂ ਜਲਦੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।